ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੀ ਅੱਜ ਜ਼ਿਮਨੀ ਚੋਣ ਦੀਆਂ ਹੋਈ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਨੂੰ ਵੱਡੀ ਵੋਟਾਂ ਨਾਲ ਹਰਾ ਕੇ ਸ਼ਾਨਦਾਰ ਜਿੱਤ ਹਾਸਲ ਪ੍ਰਾਪਤ ਕਰਨ ਉਪਰੰਤ ਸ਼ਿਵ ਮੰਦਿਰ ਕਲਾਨੌਰ ਪਹੁੰਚੇ, ਜਿੱਥੇ ਉਹਨਾਂ ਨੇ ਨਤਮਸਤਕ ਹੋ ਕੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਉਹਨਾਂ ਦਾ ਇਸ ਜਿੱਤ ਲਈ ਧੰਨਵਾਦ ਵੀ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਾਜੀਵ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਵਰਕਰ ਅਤੇ ਵਲੰਟੀਅਰ ਹਾਜ਼ਰ ਸਨ।
ਮਸ਼ਕ ਕੋ ਸਿਮਰਿਏ ਨਰਸਨ ਸਾਹਿਬ ਸ੍ਰੀ ਭਾਵਨਾ ਹਰੀ ਕਾ ਨਾਮ ਲੈ ਕਰ ਆਵੇ ਨੌ ਨਿਧਾਇ। ਸ੍ਰੀ ਰਾਮਚੰਦਰ ਜੀ ਕੋ ਸਿਮਰਿਏ ਪ੍ਰਗਟ ਕਰੇ ਸਾਇ, ਮੁਖ ਪਵਿੱਤਰ ਰਸਨਾ ਪਵਿੱਤਰ ਘਟ ਘਟ। ਰੰਧਾਵਾ ਜੀ ਅੱਜ ਆਪਣੀ ਫਤਿਹ ਕਰਕੇ ਆਪ ਦੇ ਚਰਨਾਂ ਵਿੱਚ ਨਤਮਸਤਕ ਹੋਏ ਹਨ। ਇਹਨਾਂ ਦੇ ਨਾਲ ਆਈ ਹੋਈ ਪੂਰੀ ਸਾਧ ਸੰਗਤ ਦੀਆਂ ਹਾਜ਼ਰੀਆਂ ਲਾਉਣੀਆਂ, ਲੇਖੇ ਲਾਉਣੀਆਂ, ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣਾ। ਬੋਲ ਸ਼ੰਕਰ ਭਗਵਾਨ ਕੀ ਜੈ! ਬੋਲ ਸ਼ੰਕਰ ਭਗਵਾਨ ਕੀ ਜੈ! ਹਰ ਹਰ ਮਹਾਦੇਵ! ਹਰ ਮਹਾਦੇਵ! ਹਰ ਹਰ ਮਹਾਦੇਵ!
ਅੱਜ ਦੀ ਜਿਹੜੀ ਜਿੱਤ ਨੂੰ
ਬੜੀ ਖੁਸ਼ੀ ਆ, ਬੜਾ ਖੁਸ਼ੀਆਂ ਭਰਿਆ ਮਾਹੌਲ ਆ। ਇਹ ਜਿੱਤ ਦਾ ਸਾਰਾ ਸਿਹਰਾ ਮੇਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਵੋਟਰ ਸਪੋਰਟਰ, ਜਿਨ੍ਹਾਂ ਨੇ ਰਾਤ ਦਿਨ ਮੇਰੇ ਲਈ ਮਿਹਨਤ ਕਰਕੇ ਇਹ ਜਿੱਤ ਵੱਲ ਮੈਨੂੰ ਲੈ ਕੇ ਗਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਭਗਵਾਨ ਸ਼੍ਰੀ ਭੋਲੇ ਸ਼ੰਕਰ ਮਹਾਰਾਜ, ਜਿਨ੍ਹਾਂ ਦੇ ਦਰ ਤੇ ਖੜਾ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਇਹ ਮੁਕਾਮ ਹਾਸਲ ਹੋਇਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।